ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫਿਰ ਤੋਂ Bhaina Da Boutique ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਵੈਸੇ ਮੈਂ ਕੱਲ ਸਾਰੀਆਂ ਜਿਹੜੀਆਂ ਪਿਕਸ ਸੀ ਉਹ ਆਪਾਂ WhatsApp group 'ਚ ਅਪਲੋਡ ਕਰ ਦਿੱਤੀਆਂ ਸੀ ਔਰ ਕਾਫੀ ਸਾਰੇ ਯਾਨੀ ਕਿ ਉਹ ਸੂਟਾਂ ਦਾ ਜਿਹੜਾ ਸੀ ਵੀ ਲੱਗਾ ਰਿਹਾ ਵੀ ਦੀਦੀ ਮੇਰੇ ਲਈ ਰੱਖ ਦਿਓ, ਮੇਰੇ ਲਈ ਰੱਖ ਦਿਓ। ਤੇ ਮੈਂ ਸੋਚਿਆ ਕਿਉਂ ਨਾ ਅੱਜ ਤੁਹਾਡੇ ਨਾਲ ਉਹ ਵੀਡੀਓ ਵੀ ਆਪਾਂ ਸ਼ੇਅਰ ਕਰ ਦਈਏ, ਕਿਉਂਕਿ ਜੋ ਪ੍ਰੋਪਰ ਵੀਡੀਓ ਦੇ ਵਿੱਚ ਪਤਾ ਲੱਗਦਾ ਉਹ ਪਿਕਸ ਦੇ ਵਿੱਚ ਨਹੀਂ ਪਤਾ ਲੱਗਦਾ ਹੈਗਾ। ਤੇ ਬਾਕੀ ਅਗਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਫਸਟ ਟਾਈਮ ਆਏ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਲਾਈਕ, ਸ਼ੇਅਰ ਔਰ ਕਮੈਂਟ ਜਰੂਰ ਕਰਕੇ ਜਾਇਓ। ਔਰ ਇੱਥੇ ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ। ਬੈਲ ਆਈਕਨ ਪ੍ਰੈਸ ਕਰਨ ਦਾ ਮਤਲਬ ਇਹੀ ਹੈ ਕਿ ਜਦੋਂ ਵੀ ਸਾਡੀ ਵੀਡੀਓ ਅਪਲੋਡ ਹੋਏਗੀ, ਤੁਹਾਡੇ ਕੋਲ ਸਾਡੀ ਨੋਟੀਫਿਕੇਸ਼ਨ ਸਹੀ ਟਾਈਮ ਤੇ ਪਹੁੰਚ ਜਾਏਗੀ, ਠੀਕ ਹੈ ਜੀ। ਔਰ ਦੂਸਰੀ ਗੱਲ ਇਹ ਹੈ ਜੀ, ਆਪਣੇ ਦੋ ਚੈਨਲ ਹੈ ਜੀ, ਮਿਸਟਰ ਐਂਡ ਮਿਸਿਜ ਬਾਸੀ, ਉਹ ਹੈਗਾ ਜੀ ਸਾਡਾ ਫੈਮਿਲੀ ਵਲੌਗਿੰਗ ਚੈਨਲ। ਬਾਸੀ ਦੀ ਸਪੈਲਿੰਗ ਕਈ ਵਾਰ BASI ਪਾ ਦਿੰਦੇ ਨੇ ਤੇ ਬਾਸੀ ਦੀ ਸਪੈਲਿੰਗ ਮੈਂ ਤੁਹਾਨੂੰ ਦੱਸਦੀ ਹਾਂ, BASSI ਹੈ ਜੀ। ਤੁਸੀਂ ਸਾਡੇ ਇਸ ਚੈਨਲ ਤੇ ਵਿਜ਼ਿਟ ਜ਼ਰੂਰ ਕਰਿਓ। ਤੁਹਾਡੀ ਫੈਮਿਲੀ ਵਲੌਗ ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਇੱਕ ਵਾਰੀ ਸਾਡੇ ਫੈਮਿਲੀ ਵਲੌਗ ਜ਼ਰੂਰ ਦੇਖਿਓ। ਤੇ ਜਿਸ ਚੈਨਲ ਤੇ ਤੁਸੀਂ ਸਾਡੀ ਇਹ ਵੀਡੀਓ ਦੇਖ ਰਹੇ ਹੋ ਸੂਟਾਂ ਵਾਲੀ, ਇਸ ਚੈਨਲ ਦਾ ਨਾਮ ਹੈਗਾ ਜੀ Bhaina Da Boutique। ਤੇ ਲੋ ਜੀ, ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੁਹਾਨੂੰ ਸਾਰਾ ਵੀਡੀਓ 'ਚ ਫੈਬਰਿਕ ਬਾਰੇ ਦੱਸਿਆ ਜਾਏਗਾ, ਕਿਸ ਫੈਬਰਿਕ ਤੇ ਇੱਕ ਰਹਿਣਗੇ ਫਿਰ ਜਿਹੜੇ ਸੂਟ ਨੇ ਅੱਜ ਵਾਲੇ, ਠੀਕ ਹੈ। ਉਹਦੇ ਵਿੱਚ ਸਾਨੂੰ ਸਾਰਾ ਦੱਸਿਆ ਜਾਏਗਾ ਕਿੰਨਾ ਫੈਬਰਿਕ ਬਾਟਮ ਦਾ ਹੈ, ਕਿੰਨਾ ਸ਼ਰਟ ਦਾ ਹੈ। ਤੇ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਨੌਲੇਜ ਵਾਲੀਆਂ ਹੁੰਦੀਆਂ ਤੁਸੀਂ ਸਕਿਪ ਕਰਕੇ ਦੇਖ ਲੈਂਦੇ ਵੀ ਸੂਟਾਂ ਦੇ ਕਲਰ ਆਪਾਂ ਨੇ ਦੇਖ ਲਏ, ਬਸ ਗੱਲ ਖਤਮ। ਨਹੀਂ, ਤੁਸੀਂ ਫੈਬਰਿਕ ਬਾਰੇ ਵੀ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਸੁਣ ਲਿਆ ਕਰੋ, ਦੇਖ ਲਿਆ ਕਰੋ ਨਾ, ਕਿਉਂਕਿ ਫਿਰ ਅਗਰ ਤੁਸੀਂ ਸੂਟ ਜਦੋਂ ਕੋਈ ਬਾਏ ਕਰਨਾ ਹੁੰਦਾ ਤੁਹਾਨੂੰ ਈਜ਼ੀ ਹੋ ਜਾਂਦਾ ਬਾਏ ਕਰਨਾ। ਤੇ ਲੋ ਜੀ, ਉੱਪਰ WhatsApp number show ਹੋ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਸੂਟ ਨਾ ਬਿਲਕੁਲ ਵੀ ਛੱਡਣ ਵਾਲੇ ਨਹੀਂ ਹੈਗੇ, ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਘੱਟ ਆਉਂਦੀਆਂ ਨੇ ਤੇ ਮੈਨੂੰ ਇਹ ਚੀਜ਼ਾਂ ਪਰਸਨਲੀ ਬਹੁਤ ਸੋਹਣੀਆਂ ਲੱਗੀਆਂ। ਮੈਂ ਵੀ ਤੁਹਾਨੂੰ ਦੱਸਾਂਗੀ ਕਿ ਅਸੀਂ ਵੀ ਆਪਦੇ ਵਾਸਤੇ, ਮੈਂ ਔਰ ਗਗਨ ਨੇ ਦੋਨਾਂ ਨੇ ਇਹ ਵਾਲੇ ਜਿਹੜੇ ਸੂਟ ਨੇ ਰੈਡੀ ਕਰਵਾਇਆ। ਉਹ ਗੱਲ ਅਲੱਗ ਹੈ ਕਿ ਸਾਡਾ ਜਿਹੜਾ ਟੇਲਰ ਮਾਸਟਰ ਆ ਥੋੜਾ ਸਾਨੂੰ ਲੇਟ ਕਰ ਦਿੰਦਾ। ਉਹ ਕਹਿੰਦਾ ਮੈਡਮ ਜੀ ਅਗਰ ਆਪ ਸਿਲਾਈ ਕਰਨੇ ਲੱਗ ਗਏ ਆਪਕੇ ਸੂਟ ਤੋਂ ਫਿਰ ਕਸਟਮਰ ਕੇ ਨਹੀਂ ਹੋਗੇ। ਤੇ ਲੋ ਜੀ, ਇਹ ਸੀ ਸਾਡਾ ਅੱਜ ਦਾ ਫਸਟ ਸੂਟ, ਵੈਲਵਟ ਦੇ ਉੱਪਰ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਸਾਰਾ ਥ੍ਰੈਡ ਦਾ ਵਰਕ ਹੋਇਆ ਜੀ। ਔਰ ਤੁਸੀਂ ਦੇਖ ਸਕਦੇ ਹੋ ਵਿੱਚ ਸਾਰਾ ਥੋੜਾ ਉੱਪਰ ਸਟੋਨ ਵਗੈਰਾ ਲੱਗਿਆ ਹੋਇਆ, ਬਹੁਤ ਹੀ ਸੋਹਣਾ ਪਰਪਲ ਕਲਰ ਹੈ, ਵਾਈਨ ਜਿਹੀ ਸ਼ੇਡ ਹੈ ਜੀ, ਬਹੁਤ ਪਿਆਰਾ ਪੀਸ ਬਣਿਆ ਹੋਇਆ। ਤੁਸੀਂ ਇਹਨੂੰ ਪਾਕਿਸਤਾਨ ਸਟਾਈਲ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸਲਵਾਰ ਸੂਟ ਬਣਾਉਣਾ ਚਾਹੁੰਦੇ ਹੋ, ਸਲਵਾਰ ਸੂਟ ਵੀ ਬਣ ਜਾਏਗਾ। ਬਟ ਅਗਰ ਤੁਸੀਂ ਟਰਾਊਜ਼ਰ ਵਗੈਰਾ ਲਾਈਕ ਕਰਦੇ ਹੋ, ਟਰਾਊਜ਼ਰ ਵਗੈਰਾ ਵੀ ਬਹੁਤ ਸੋਹਣਾ ਇਹਦੇ ਨਾਲ ਬਣੇਗਾ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਵਿੱਚ ਦੇਖੋ ਪੱਤੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਕੰਮ ਕੀਤਾ ਗਿਆ। ਉਲਟੀ ਸਾਈਡ ਦੀ ਅਗਰ ਗੱਲ ਕਰੀਏ ਤਾਂ ਦੇਖੋ ਕਿੰਨਾ ਨੀਟ ਐਂਡ ਕਲੀਨ ਜਿਹੜਾ ਵਰਕ ਹੈ, ਕੋਈ ਵੀ ਥ੍ਰੈਡ ਇਦਾਂ ਬਾਹਰ ਨਹੀਂ ਨਿਕਲਿਆ ਹੋਇਆ, ਬਹੁਤ ਹੀ ਸਾਫ਼ ਸੁਥਰਾ ਕੰਮ ਜਿਹੜਾ ਕੀਤਾ ਹੋਇਆ। ਔਰ ਦੇਖੋ ਸ਼ਰਟ ਬਹੁਤ ਹੀ ਸੋਹਣੀ ਰੈਡੀ ਹੋਏਗੀ ਔਰ ਬਹੁਤ ਹੀ ਪਿਆਰੇ ਕਲਰ ਇਹਦੇ ਵਿੱਚ ਆਏ ਆ ਜੀ। ਔਰ ਜਿਹੜਾ ਤੁਹਾਨੂੰ ਪ੍ਰਾਈਸ ਸ਼ੋ ਹੋ ਰਿਹਾ ਇਹ ਬਿਨਾਂ ਦੁਪੱਟੇ ਤੋਂ ਹੋ ਰਿਹਾ ਤੇ ਔਰ ਬਿਨਾਂ ਸਟਿਚਿੰਗ ਤੋਂ ਹੋ ਰਿਹਾ ਜੀ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਬਕਾਇਦਾ ਤੁਸੀਂ ਕਲਰ ਦਾ ਨਾਮ ਮੈਂਸ਼ਨ ਜ਼ਰੂਰ ਕਰਿਓ। ਕਈ ਵਾਰੀ ਨਾ ਕਲਰ ਦਾ ਨਹੀਂ ਪਤਾ ਲੱਗਦਾ ਵੀਡੀਓ ਦੇ ਵਿੱਚ ਪ੍ਰੋਪਰ ਜਦੋਂ ਤੁਸੀਂ ਸਕਰੀਨਸ਼ਾਟ ਲੈਂਦੇ ਹੋ। ਤੇ ਵੈਸੇ ਫਿਲਹਾਲ ਜੋ ਕਲਰ ਆ ਰਿਹਾ ਬਹੁਤ ਸੋਹਣਾ, ਵੀਡੀਓ ਦੇ ਵਿੱਚ ਵੀ ਉਹੀ ਸੇਮ ਕਲਰ ਆ ਰਿਹਾ, ਥੋੜਾ ਬਹੁਤ ਚੇਂਜ ਹੋ ਸਕਦਾ ਬਟ ਜ਼ਿਆਦਾ ਨਹੀਂ। ਬਹੁਤ ਹੀ ਸੋਹਣਾ ਸੂਟ ਇਹ ਵਾਲਾ ਰੈਡੀ ਹੋਏਗਾ, ਵੈਲਵਟ ਦੇ ਉੱਪਰ ਰਹਿਣਗੇ ਜੀ ਅੱਜ ਵਾਲੇ ਸੂਟ।
ਔਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਜਿੰਨੇ ਵੀ ਕਲਰ ਆਏ ਆ, ਸਾਰੇ ਆਪਾਂ ਤੁਹਾਨੂੰ ਅੱਜ ਦਿਖਾਣੇ ਆ। ਇਹ ਰਹੇਗਾ ਜੀ ਅੱਜ ਦੀ ਵੀਡੀਓ ਦਾ ਫਸਟ ਸੂਟ ਰੈੱਡ ਕਲਰ ਦੇ ਉੱਪਰ। ਰੈੱਡ ਕਲਰ ਮੈਂ ਇਹ ਤਾਂ ਮੰਗਵਾਇਆ ਕਿਉਂਕਿ ਕਾਫੀ ਸਾਰੀਆਂ ਮੇਰੀਆਂ ਸਿਸਟਰ ਦੀ ਨਿਊਲੀ ਮੈਰਿਜ ਹੈ ਹਨਾ ਜਿਵੇਂ, ਤੇ ਉਹਨਾਂ ਨੂੰ ਬਹੁਤ ਸੋਹਣਾ ਲੱਗਦਾ ਜੀ ਰੈੱਡ ਕਲਰ, ਤੇ ਰੈੱਡ ਕਲਰ ਨਾਲ ਗ੍ਰੇਸ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਇਸ ਦਾ ਡਿਜ਼ਾਈਨ ਥੋੜਾ ਅਲੱਗ ਬਣਿਆ, ਜਿਹੜਾ ਤੁਹਾਨੂੰ ਫਸਟ ਦਿਖਾਇਆ ਸੀ ਉਹਦਾ ਡਿਜ਼ਾਈਨ ਅਲੱਗ ਬਣਿਆ ਹੋਇਆ ਸੀ। ਤੁਸੀਂ ਚੈੱਕ ਕਰ ਸਕਦੇ ਹੋ ਡਿਜ਼ਾਈਨ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਬਹੁਤ ਹੀ ਸੋਹਣੇ ਸੂਟ ਇਹ ਵਾਲੇ ਰੈਡੀ ਹੋਣਗੇ ਜੀ। ਜਦੋਂ ਤੁਸੀਂ ਇਹ ਵਾਲੇ ਸੂਟ ਤੁਸੀਂ ਮੰਗਵਾਓਗੇ ਔਰ ਬਣਾਓਗੇ ਤਾਂ ਪੱਕਾ ਤੁਹਾਨੂੰ ਕੋਈ ਨਾ ਕੋਈ ਪੁੱਛੇਗਾ ਵੀ ਤੁਸੀਂ ਸੂਟ ਜਿਹੜੇ ਕਿੱਥੋਂ ਮੰਗਵਾਇਆ, ਕਿਉਂਕਿ ਇਹ ਚੀਜ਼ ਨਿਊ ਹੀ ਆਈ ਹੈ ਮਾਰਕੀਟ ਦੇ ਵਿੱਚ ਔਰ ਮੈਂ ਪਹਿਲਾਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਸਾਰਿਆਂ ਵਾਸਤੇ, ਠੀਕ ਹੈ ਜੀ। ਤੇ ਇਹ ਸੀ ਦੂਸਰਾ ਸੂਟ, ਰੈੱਡ ਕਲਰ ਦੇ ਉੱਪਰ ਹੈ, ਬਹੁਤ ਹੀ ਪਿਆਰਾ ਰੈੱਡ ਕਲਰ, ਬਹੁਤ ਹੀ ਬ੍ਰਾਈਟ ਕਲਰ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ। ਇਹ ਚੀਜ਼ ਮੈਨੂੰ ਨਹੀਂ ਲੱਗਦਾ ਵੀ ਕਿਤੇ ਹਜੇ ਤੁਸੀਂ ਹੋਰ ਕਿਤੇ ਦੇਖੀ ਹੋਣੀ ਹੈ। ਬਹੁਤ ਹੀ ਸੋਹਣਾ ਪੀਕੌਕ ਸ਼ੇਡ ਹੈ ਜੀ, ਬਹੁਤ ਪਿਆਰਾ ਕਲਰ ਹੈ। ਅਗਰ ਮੈਂ ਗੱਲ ਕਰਾਂ ਤਾਂ ਇਹ ਕਲਰ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਸੋਹਣਾ ਲੱਗਿਆ। ਮੈਂ ਆਪਣੇ ਵਾਸਤੇ ਇਹ ਵਾਲਾ ਲੈ ਕੇ ਆਈ ਹਾਂ ਔਰ ਗਗਨ ਦਾ ਵੀ ਤੁਹਾਨੂੰ ਦੱਸ ਦਿਆਂ ਵੀ ਗਗਨ ਨੂੰ ਕਿਹੜਾ ਪਸੰਦ ਹੈ। ਅਸੀਂ ਜਿਹੜੇ ਇਹ ਵਾਲੇ ਸੂਟ, ਕੋਈ ਵੀ ਅਸੀਂ ਸੂਟ ਲੈ ਕੇ ਆਉਂਦੇ ਹਾਂ ਤੇ ਸਾਡੀ ਤਿੰਨੋਂ ਦੀ ਮਰਜ਼ੀ ਚੱਲਦੀ ਹੈ। ਤੁਹਾਨੂੰ ਪਤਾ ਹੈ ਕਿ ਅਸੀਂ ਤਿੰਨੋਂ ਭੈਣਾਂ ਇੱਕ ਘਰ ਦੇ ਵਿੱਚ ਮੈਰਿਜ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਉਹ ਸਾਡਾ ਫੈਮਿਲੀ ਚ ਵਲੌਗ ਜਾ ਕੇ ਸਾਡੇ ਚੈੱਕ ਕਰ ਸਕਦੇ ਹੋ। ਤੇ ਤਿੰਨੋਂ ਦਾ ਸਾਡਾ ਟੇਸਟ ਹੁੰਦਾ ਹੈ, ਨਹੀਂ ਆਹ ਵਾਲਾ ਕਲਰ ਜ਼ਿਆਦਾ ਅੱਛਾ ਲੱਗੇਗਾ, ਇਹ ਵਾਲਾ ਕਲਰ ਨਹੀਂ ਅੱਛਾ ਲੱਗੇਗਾ, ਹਨਾ। ਤੇ ਤਿੰਨੋਂ ਦਾ ਜਦੋਂ ਕੰਬੀਨੇਸ਼ਨ ਹੁੰਦਾ ਤੇ ਬਹੁਤ ਹੀ ਸੋਹਣੀ ਜਿਹੜੀ ਚੀਜ਼ ਰੈਡੀ ਹੁੰਦੀ ਹੈ। ਤੇ ਦੇਖੋ ਜੀ, ਆਹ ਵਾਲਾ ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਔਰ ਬਹੁਤ ਹੀ ਲਾਈਟ weight ਹੈ, ਐ ਨਹੀਂ ਹੈਗਾ ਕਿ ਜ਼ਿਆਦਾ ਹੈਵੀ ਹੈ। ਬਹੁਤ ਸੋਹਣਾ ਤੁਹਾਡਾ ਜਿਹੜਾ ਸਰਦੀਆਂ ਵਾਸਤੇ ਸੂਟ ਨੇ, ਬਹੁਤ ਸੋਹਣੇ ਰੈਡੀ ਹੋਣਗੇ। ਤੁਹਾਨੂੰ ਪਹਿਲਾਂ ਪਸ਼ਮੀਨੇ ਦੇ ਸੂਟ ਵੀ ਦਿੱਤੇ ਆਪਾਂ ਨੇ ਹਨਾ, ਹਰ ਇੱਕ ਤਰ੍ਹਾਂ ਤੁਹਾਨੂੰ ਸੂਟ ਲਿਆ ਕੇ ਦਿੱਤਾ, ਪਰ ਸੋਚਿਆ ਸੀ ਕਿ ਵੈਲਵਟ ਦੇ ਉੱਪਰ ਕੁਝ ਆਪਾਂ ਥੋੜਾ ਸਸਤਾ ਵੀ ਹੋਵੇ ਔਰ ਥੋੜਾ ਵਧੀਆ ਵੀ ਹੋਵੇ, ਤੁਹਾਡੇ ਬਜਟ ਦੇ ਵਾਲੇ ਸੂਟ ਨੇ ਜੀ ਇਹ ਵਾਲੇ ਜਿਹੜੇ ਸੂਟ ਨੇ, ਕਿਉਂਕਿ ਜਦੋਂ ਆਪਾਂ ਵੈਲਵਟ ਪਲੇਨ ਲੈ ਕੇ ਉਹਦੇ ਉੱਪਰ ਵਰਕ ਵਗੈਰਾ ਕਰਾਉਣਾ ਤਾਂ ਕਾਫੀ ਜ਼ਿਆਦਾ ਸੂਟ ਜਿਹੜਾ ਕੋਸਟਲੀ ਹੋ ਜਾਂਦਾ, ਚਾਹੇ ਉਹ ਬਿਨਾਂ ਦੁਪੱਟੇ ਤੋਂ ਹੋਵੇ ਜਾਂ ਉਹ ਦੁਪੱਟੇ ਦੇ ਨਾਲ ਹੋਵੇ। ਇਹ ਸੂਟ ਦੇ ਜਿਹੜੇ ਪ੍ਰਾਈਸ ਨੇ ਬਿਨਾਂ ਦੁਪੱਟੇ ਤੋਂ ਸ਼ੋਅ ਹੋ ਰਿਹਾ ਜੀ ਤੁਹਾਨੂੰ। ਤੁਸੀਂ ਦੁਪੱਟਾ ਅਲੱਗ ਤੋਂ ਅਗਰ ਸਾਡੇ ਤੋਂ ਲਗਵਾਉਣਾ ਚਾਹੁੰਦੇ ਹੋ, ਲਗਵਾ ਸਕਦੇ ਹੋ। ਅਗਰ ਤੁਸੀਂ ਨਹੀਂ, ਕਈ ਵਾਰੀ ਆਪਣੇ ਕੋਲ ਦੁਪੱਟੇ ਪਏ ਹੁੰਦੇ, ਆਪਾਂ ਰੀਡਾਈ ਕਰਵਾ ਲੈਂਦੇ ਆ, ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਕਲਰ ਤੁਹਾਨੂੰ ਦਿਖਾ ਦਿੱਤਾ ਆਪਣੇ। ਤੀਸਰਾ ਕਲਰ ਪੀਕੌਕ ਸ਼ੇਡ ਹੈ ਔਰ ਇਹਦੇ ਨਾਲ 2.5 ਮੀਟਰ ਦੀ ਬਾਟਮ ਰਹੇਗੀ ਔਰ 2.5 ਮੀਟਰ ਦੀ ਸ਼ਰਟ ਰਹੇਗੀ। ਇਹਦੇ ਵਿੱਚ ਆਰਾਮ ਨਾਲ ਤੁਹਾਡੀ ਸ਼ਰਟ ਬਣੇਗੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਸੋਹਣਾ ਮਜੰਟਾ ਰਾਣੀ ਸ਼ੇਡ ਦੇ ਉੱਪਰ ਹੈ ਜੀ ਇਹ ਵਾਲਾ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ, ਬਹੁਤ ਹੀ ਪਿਆਰਾ। ਤੇ ਬਾਟਮ ਰਹੇਗੀ ਜੀ ਇਹਦੇ ਨਾਲ ਪਲੇਨ ਵੈਲਵਟ ਦੇ ਉੱਪਰ ਹੀ ਬਾਟਮ ਰਹੇਗੀ, ਵੈਲਵਟ ਦੇ ਉੱਪਰ ਹੀ ਸ਼ਰਟ ਰਹੇਗੀ। ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ, ਸਾਰਾ ਥ੍ਰੈਡ ਵਰਕ ਕੀਤਾ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਕੀਤਾ ਹੋਇਆ। ਇਹਦੇ ਵਿੱਚ ਸਿਰਫ ਮੈਨੂੰ ਲੱਗਦਾ ਦੋ ਇੱਕ ਡਿਜ਼ਾਈਨ ਅਲੱਗ ਤੋਂ ਜਿਹੜਾ ਰੈੱਡ ਵਾਲਾ, ਬਾਕੀ ਸਾਰੇ ਡਿਜ਼ਾਈਨ ਸੇਮ ਰਹਿਣਗੇ। ਕਾਫੀ ਸਾਰੇ ਡਿਜ਼ਾਈਨ ਆਏ ਹੋਏ ਸੀ, ਬਟ ਮੈਨੂੰ ਜੋ ਪਰਸਨਲੀ ਪਸੰਦ ਸੀ, ਮੈਂ ਤੁਹਾਡੇ ਵਾਸਤੇ ਉਹੀ ਬਾਈ ਕੀਤਾ ਸਾਰਿਆਂ ਵਾਸਤੇ, ਕਿਉਂਕਿ ਮੈਨੂੰ ਖੁਦ ਨੂੰ ਪਤਾ ਹੈ ਕਿ ਸਾਰਿਆਂ ਦੇ ਮੈਸੇਜ ਇਹੀ ਆਉਂਦੇ ਆ ਵੀ ਦੀ ਜੋ ਤੁਸੀਂ ਵੇਅਰ ਕੀਤਾ ਹੋਇਆ, ਜੋ ਤੁਹਾਡੀ ਪਸੰਦ ਆ, ਸਾਡੇ ਵਾਸਤੇ ਉਹ ਲੈ ਕੇ ਆਇਆ ਕਰੋ। ਤੇ ਹੁਣ ਤੱਕ ਜੋ ਵੀ ਲਿਆਂਦਾ, ਚਾਹੇ ਉਹ ਮੇਰੀ ਪਸੰਦ ਆ, ਚਾਹੇ ਤੁਹਾਡੀ ਸਾਰਿਆਂ ਦੀ ਪਸੰਦ ਆ, ਸਭ ਨੇ ਬਹੁਤ ਜ਼ਿਆਦਾ ਲਾਈਕ ਕੀਤੇ ਆ ਜੀ ਉਹ ਵਾਲੇ ਸੂਟ। ਤੇ ਇਹ ਵਾਲੇ ਸੂਟ ਸਾਰਿਆਂ ਨਾਲੋਂ ਹਟ ਕੇ ਆ ਜੀ, ਸਾਰਿਆਂ ਨਾਲੋਂ ਅਲੱਗ ਸੂਟ ਨੇ ਇਹ ਵਾਲੇ। ਵੈਲਵਟ ਦੇ ਉੱਪਰ ਰਹਿਣਗੇ ਜੀ, ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਇਹ ਉੱਪਰ ਜਿਹੜਾ ਲਗਾਏ ਗਏ ਨਾ ਸਟੋਨ, ਬਹੁਤ ਹੀ ਜ਼ਿਆਦਾ ਜਿਹੜਾ ਸੂਟ ਨੂੰ ਗ੍ਰੇਸਫੁਲ ਕਰ ਰਿਹਾ ਜੀ। ਇਹਦੇ ਨਾਲ ਬਹੁਤ ਸੋਹਣੀ ਗ੍ਰੇਸ ਆ ਰਹੀ ਹੈ। ਹਾਂ, ਇੱਕ ਗੱਲ ਹੋਰ, ਇਹ ਤੁਹਾਡੇ ਸਸਤੇ ਦੇ ਵਿੱਚ ਪਾਰਟੀ ਵੇਅਰ ਵੀ ਸੂਟ ਬਹੁਤ ਸੋਹਣੇ ਰੈਡੀ ਹੋ ਜਾਣਗੇ। ਕਈ ਵਾਰ ਤਾਂ ਤੁਹਾਨੂੰ ਜਿਵੇਂ ਦੱਸਿਆ ਵੀ ਕਈ ਵਾਰ ਆਪਾਂ ਪਲੇਨ ਫੈਬਰਿਕ ਲੈ ਕੇ ਉੱਪਰ ਵਰਕ ਕਰਵਾਉਂਦੇ ਆ ਵੈਲਵਟ ਦੇ ਉੱਪਰ, ਤਾਂ ਉਹ ਕਾਫੀ ਜ਼ਿਆਦਾ ਵੀ ਆਪਣਾ ਕੋਸਟਲੀ ਹੋ ਜਾਂਦਾ, ਜਿਵੇਂ 5000 ਦੀ ਰੇਂਜ ਤੱਕ ਦਾ ਹੋ ਜਾਂਦਾ, ਕਈ ਵਾਰ 6 ਦਾ ਵੀ, ਜਿਵੇਂ ਜਿਵੇਂ ਦਾ ਵਰਕ ਆਪਾਂ ਕਰਵਾਉਣਾ ਚਾਹੁੰਦੇ ਆ। ਤੇ ਇਹ ਸੂਟ ਬਹੁਤ ਸੋਹਣੇ ਰੈਡੀ ਹੋਣਗੇ ਜੀ। ਇਹਦੇ ਨਾਲ ਤੁਸੀਂ ਅਲੱਗ ਤੋਂ ਅਗਰ ਸਟਾਲ ਵੈਲਵਟ ਦਾ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹ ਵੀ ਹੋ ਜਾਏਗਾ, ਹਨਾ। ਤੇ ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਇਹਦੇ ਨਾਲ, ਜਿਵੇਂ ਔਰਗੈਂਜ਼ਾ ਦਾ ਲਗਵਾਉਣਾ ਚਾਹੁੰਦੇ ਹੋ, ਕੋਈ ਵੀ ਐਨੀਥਿੰਗ, ਤੁਸੀਂ ਕੋਈ ਵੀ ਫੈਬਰਿਕ ਲਾਈਕ ਕਰਦੇ ਹੋ ਦੁਪੱਟੇ ਵਿੱਚ, ਉਹ ਤੁਸੀਂ ਦੱਸ ਸਕਦੇ ਹੋ ਜੀ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ, ਤੁਹਾਡਾ ਕੋਈ ਪਹਿਲਾ ਆਰਡਰ ਚੱਲ ਰਿਹਾ, ਤੁਸੀਂ ਆਪਣਾ ਇਹ ਵਾਲਾ ਸੂਟ ਜਿਹੜੇ ਨੇ ਸਾਈਡ ਤੇ ਰਖਵਾ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ। ਜਿੰਨੇ ਵੀ ਕਲਰ ਤੁਹਾਨੂੰ ਦਿਖਾਏ ਆ, ਸਾਰੇ ਹੀ ਕਲਰ ਬਹੁਤ ਪਿਆਰੇ ਆ। ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਇਹ ਨਹੀਂ ਹੈਗਾ ਵੀ ਆਹ ਕਲਰ ਸਾਨੂੰ ਵਧੀਆ ਨਹੀਂ ਲੱਗਣਾ, ਸਾਡੇ ਤੇ ਵਧੀਆ ਨਹੀਂ ਲੱਗਣਾ। ਬਹੁਤ ਹੀ ਸੋਹਣਾ ਬਲੂ ਕਲਰ ਆ ਜੀ ਇਹ, ਜਿਵੇਂ ਆਪਾਂ ਕਹਿ ਦਈਏ ਹਲਕਾ ਬਲੂ ਜਿਹਾ ਵੀ ਇਹ ਹਨਾ, ਨਾ ਜੈਡ ਬਲੈਕ ਹੈ। ਬਹੁਤ ਸੋਹਣਾ ਬਲੂ ਕਲਰ ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਸੇਮ ਜਿਵੇਂ ਤੁਹਾਨੂੰ ਪਹਿਲੇ ਮੈਜੈਂਟਾ ਦਿਖਾਈ ਹੈ ਔਰ ਮਹਿਰੂਨ ਦਿਖਾਈ ਹੈ, ਔਰ ਸੇਮ ਇਹ ਵਾਲਾ ਤੀਸਰਾ ਕਲਰ ਹੈ। ਉਹਦੇ ਵਿੱਚ ਸਿਰਫ ਇੱਕ ਰੈੱਡ ਦਾ ਜਿਹੜਾ ਡਿਜ਼ਾਈਨ ਅਲੱਗ ਹੈ, ਬਾਕੀ ਸਾਰੇ ਸੇਮ ਡਿਜ਼ਾਈਨ ਨੇ, ਕਲਰ ਅਲੱਗ-ਅਲੱਗ ਨੇ। ਬਹੁਤ ਸੋਹਣਾ ਡਿਜ਼ਾਈਨ ਹੈ, ਪਰਸਨਲੀ ਸਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਨੇ ਇਹ ਵਾਲੇ ਸੂਟ। ਕੋਸ਼ਿਸ਼ ਕਰਾਂਗੀ ਕਿ ਮੈਂ ਜਲਦੀ ਆਪਣੇ ਵਾਸਤੇ ਵਾਲੇ ਸੂਟ ਰੈਡੀ ਕਰਵਾਵਾਂ ਔਰ ਤੁਸੀਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਵਲੌਗਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਣਗੇ ਸਾਡੇ ਇਹ ਵਾਲੇ ਸੂਟ ਪਾਏ ਹੋਏ। ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਇਸ ਤਰ੍ਹਾਂ ਦੇ ਇਹਦੀ ਸ਼ਰਟ ਰੈਡੀ ਹੋਏਗੀ ਜੀ ਔਰ ਨਾਲ ਰਹੇਗਾ ਜੀ ਪਲੇਨ ਫੈਬਰਿਕ ਰਹੇਗਾ ਜੀ, ਵੈਲਵਟ ਦੀ ਬਾਟਮ ਰਹੇਗੀ 2.5 ਮੀਟਰ ਦੀ ਔਰ 2.5 ਮੀਟਰ ਦੀ ਹੀ ਸ਼ਰਟ ਰਹੇਗੀ। ਪ੍ਰਾਈਸ ਜਿਹੜੇ ਸ਼ੋ ਹੋ ਰਿਹਾ ਜੀ, ਬਿਨਾਂ ਦੁਪੱਟੇ ਤੋਂ ਹੋ ਰਿਹਾ, ਬਿਨਾਂ ਸਟਿਚਿੰਗ ਤੋਂ ਹੋ ਰਿਹਾ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਹਾਂ, ਤੀਸਰੀ ਗੱਲ ਜਿਹੜੀ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਾਫੀ ਸਾਰੇ ਭੈਣ ਭਰਾਵਾਂ ਦੇ ਮੈਸੇਜ ਹੁੰਦੇ ਆ ਕਿ ਦੀਦੀ ਅਸੀਂ ਕਾਫੀ ਦੂਰ ਤੋਂ ਆ, ਤੁਸੀਂ ਸਾਡਾ ਕੋਰੀਅਰ ਇੱਥੇ ਵੀ ਭੇਜ ਦੋਗੇ ਜਾਂ ਕਿਵੇਂ? ਹਾਂਜੀ, ਬਿਲਕੁਲ ਜ਼ਰੂਰ ਜੀ, ਕੋਰੀਅਰ ਸਾਡੇ ਹਰੇਕ ਜਗ੍ਹਾ ਤੇ ਜਾ ਰਿਹਾ। ਤੁਸੀਂ ਕਿਤੇ ਵੀ ਬੈਠੇ ਹੋ, ਸਿਰਫ ਤੁਸੀਂ ਮੈਨੂੰ ਐਡਰੈਸ ਦੱਸੋ ਵੀ ਦੀਦੀ ਅਸੀਂ ਇਸ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ, ਤੇ ਮੈਂ ਤੁਹਾਨੂੰ ਦੱਸਾਂਗੀ ਵੀ ਕਿਸ ਤਰ੍ਹਾਂ ਤੁਹਾਡਾ ਕੋਰੀਅਰ ਉੱਥੇ ਪਹੁੰਚੇਗਾ, ਕਿੰਨੇ ਟਾਈਮ ਦੇ ਵਿੱਚ ਪਹੁੰਚੇਗਾ, ਠੀਕ ਹੈ ਜੀ। ਅਲੱਗ-ਅਲੱਗ ਸਰਵਿਸ ਹੁੰਦੀਆਂ ਨੇ। ਅਗਰ ਤੁਸੀਂ ਫਾਸਟ ਸਰਵਿਸ ਕਰਾਉਣਾ ਚਾਹੁੰਦੇ ਹੋ, ਉਹਦੇ ਅਲੱਗ ਚਾਰਜਸ ਹੋਣਗੇ। ਅਗਰ ਤੁਸੀਂ ਆਰਾਮ ਨਾਲ ਕਰਾਉਣਾ ਚਾਹੁੰਦੇ, ਕੋਈ ਗੱਲ ਨਹੀਂ, ਹਫਤੇ ਦੇ ਵਿੱਚ ਵਿੱਚ ਆ ਜੇ, ਉਸ ਦੇ ਜਿਹੜੇ ਕੋਰੀਅਰ ਦੇ ਚਾਰਜਸ ਥੋੜੇ ਘੱਟ ਹੁੰਦੇ ਆ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ ਜੀ ਇਹ ਵਾਲੇ ਔਰ ਬਹੁਤ ਹੀ ਜ਼ਿਆਦਾ ਵਧੀਆ ਵੀ ਲੱਗਣਗੇ ਤੁਹਾਡੇ ਪਾਏ ਹੋਏ, ਔਰ ਨਾਲੇ ਠੰਡ ਤੋਂ ਬਚਣ ਦਾ ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹ ਵਾਲਾ।
ਚਲੋ ਜੀ, ਆਪਣੇ ਦੋ ਸੂਟ ਆਪਾਂ ਜਿਹੜੇ ਆਪਾਂ ਪਿੱਛੇ ਜੀ ਵੀਡੀਓ ਨਹੀਂ ਫੋਟੋਜ਼ ਪਾਈ ਸੀ ਆਪਾਂ ਨੇ ਆਪਣੇ ਗਰੁੱਪ 'ਚ, ਤੇ ਉਹਨਾਂ ਦੇ ਆਪਣੇ ਜਿਹੜੇ ਆਰਡਰ ਸੀ ਵੀ ਇਸ ਕਲਰ ਤੇ ਦੀਦੀ ਸਾਨੂੰ ਸੂਟ ਚਾਹੀਦੇ ਆ, ਤੇ ਉਹ ਸੂਟਾਂ ਨੂੰ ਡਾਈ ਹੋ ਕੇ ਕਲਰ ਹੋ ਕੇ ਆ ਗਿਆ ਜੀ, ਤੇ ਆਪਾਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਲਓ ਜੀ, ਇਹ ਰਹਿਣਗੇ ਜੀ ਬਨਾਰਸੀ ਸੂਟ। ਬਹੁਤ ਹੀ ਪਿਆਰਾ ਜਿਹੜਾ ਕਲਰ ਉਹਨਾਂ ਨੇ ਕਰਵਾਇਆ। ਸਾਨੂੰ ਕਹਿੰਦੇ ਸੀ ਪਰਪਲ ਕਲਰ ਦੇ ਉੱਪਰ ਚਾਹੀਦਾ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਇਹ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਨੀਚੇ ਰਹੇਗਾ ਜੀ ਬਾਰਡਰ ਇਹਦਾ। ਹਾਂ, ਇਹਦੇ ਵਿੱਚ ਤੁਸੀਂ ਅਗਰ ਪਲੇਨ ਫੈਬਰਿਕ ਲਾਈਕ ਕਰਦੇ ਹੋ ਸੂਟ ਵੀ ਜਿਵੇਂ ਵਾਈਟ ਦੇ ਵਿੱਚ ਚਾਹੀਦਾ ਸਾਨੂੰ, ਤੁਹਾਨੂੰ ਵਾਈਟ 'ਚ ਵੀ ਮਿਲ ਜਾਏਗਾ, ਹਨਾ। ਤੁਸੀਂ ਕੋਈ ਵੀ ਕਲਰ ਜਿਹੜਾ ਆਪਣੇ ਅਕੋਰਡਿੰਗ ਡਾਈ ਕਰਵਾ ਸਕਦੇ ਹੋ। ਇਹ ਵਾਲੇ ਸੂਟ ਸਾਡੇ ਕੋਲ ਜਿਹੜੇ ਨੇ, ਇਹ ਵਾਈਟ ਦੇ ਵਿੱਚ ਹੀ ਆਏ ਹੋਏ ਆ ਜੀ ਸਾਰੇ। ਆਪਾਂ ਨੂੰ ਆਪਣੀ ਮਰਜ਼ੀ ਦੇ ਅਕੋਰਡਿੰਗ ਕੋਈ ਵੀ ਕਲਰ ਜਿਹੜਾ ਤੁਹਾਡਾ ਦਿਲ ਕਰਦਾ, ਤੁਸੀਂ ਜਿਹੜਾ ਕਲਰ ਜਿਹੜਾ ਆਪਣਾ ਚੁਆਇਸ ਨਾਲ ਤੁਸੀਂ ਸਾਡੇ ਤੋਂ ਡਾਈ ਕਰਵਾ ਸਕਦੇ ਹੋ। ਅਗਰ ਤੁਸੀਂ ਵਾਈਟ ਬਾਏ ਕਰਨਾ ਚਾਹੁੰਦੇ ਹੋ, ਤੁਹਾਨੂੰ ਵਾਈਟ ਫੈਬਰਿਕ ਵੀ ਮਿਲ ਜਾਏਗਾ ਜੀ ਇਹਦੇ ਵਿੱਚ ਸੇਮ। ਤੁਸੀਂ ਅਗਰ ਉੱਥੋਂ ਕਿਤੋਂ ਆਪਣਾ ਕਿਤੋਂ ਡਾਈ ਕਰਵਾਉਣਾ ਚਾਹੁੰਦੇ, ਤੁਸੀਂ ਉੱਥੋਂ ਵੀ ਕਰਵਾ ਸਕਦੇ ਹੋ। ਬਾਕੀ ਰਹੇਗੀ ਜੀ ਇਹਦੇ ਨਾਲ ਸਿਲਕ ਦੀ ਬਾਟਮ ਰਹੇਗੀ। ਬਹੁਤ ਸੋਹਣੀ ਬਾਟਮ ਹੈ, ਤੁਸੀਂ ਸ਼ਰਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸ਼ਰਟ ਬਣੀ ਹੋਈ ਹੈ। ਮੈਂ ਤੁਹਾਨੂੰ ਇਹਦੀ ਬੈਕ ਵੀ ਦਿਖਾਉਣੀ ਹੈ ਕਿ ਇਹਦੀ ਬੈਕ ਤੇ ਕੀ ਕੀ ਕੰਮ ਰਹੇਗਾ। ਲਓ ਜੀ, ਇਹ ਰਹੇਗਾ ਜੀ ਬੈਕ ਦੇ ਉੱਪਰ ਆਏਗਾ ਇਹ ਵਾਲਾ ਸਾਰਾ, ਇਹ ਬੈਕ ਦੇ ਉੱਪਰ ਰਹੇਗਾ ਔਰ ਇਹ ਰਹੇਗਾ ਜੀ ਬਾਹਾਂ ਦੇ ਉੱਪਰ। ਇਹ ਵਾਲੀ ਜਿਹੜੀ ਪੱਟੀ ਤੁਹਾਡੀ ਬਾਹਾਂ ਦੇ ਉੱਪਰ ਆਏਗੀ। ਬਹੁਤ ਸੋਹਣਾ ਸੂਟ ਤੁਹਾਡਾ ਇਹ ਬਣੇਗਾ ਔਰ ਇਹ ਸੂਟ ਜਿਹੜਾ ਪਾਰਟੀ ਵੇਅਰ ਸੂਟ ਬਣੇਗਾ ਜੀ ਇਹ ਵਾਲਾ। ਇਹ ਪਿਓਰ ਦੇ ਉੱਪਰ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਔਰ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ, ਸਿਲਕ ਦੇ ਉੱਪਰ ਬਾਟਮ ਰਹੇਗੀ ਔਰ ਇਹ ਵਾਲਾ ਰਹੇਗਾ ਜੀ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈ ਜੀ ਇਹਦਾ। ਦੁਪੱਟੇ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ ਇਹਦਾ ਔਰ ਬਹੁਤ ਹੀ ਪਿਆਰਾ ਲੱਗੇਗਾ। ਇਹ ਵੀ ਪਾਰਟੀ ਵੇਅਰ ਸੂਟ ਬਣੇਗਾ ਜੀ। ਅਗਰ ਤੁਸੀਂ ਸਾਡੇ ਤੋਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਕੇ ਅਸੀਂ ਤੁਹਾਨੂੰ ਭੇਜ ਸਕਦੇ ਹਾਂ। ਅਗਰ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਤੁਸੀਂ ਸੂਟ ਜਿਹੜਾ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਜੀ, ਇਹ ਪਰਪਲ ਕਲਰ ਹੈ। ਅਗਰ ਤੁਸੀਂ ਇਹਦੇ ਵਿੱਚ ਕੋਈ ਵੀ ਕਲਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮਜੰਟਾ ਲਾਈਕ ਕਰਦੇ ਹੋ, ਲਾਈਟ ਕਲਰ ਲਾਈਕ ਕਰਦੇ ਹੋ, ਡਾਰਕ ਕਲਰ ਲਾਈਕ ਕਰਦੇ ਹੋ, ਐਨੀਥਿੰਗ, ਤੁਸੀਂ ਕੁਝ ਕਿਸੇ ਤਰ੍ਹਾਂ ਦਾ ਵੀ ਕਲਰ ਸਾਡੇ ਤੋਂ ਕਰਵਾ ਸਕਦੇ ਹੋ। ਆਪਣੇ ਕੋਲ ਵੈਸੇ ਇਹ ਦੋ ਕਲਰ ਕਿਹਾ ਸੀ, ਇੱਕ ਮਜੰਟਾ ਸ਼ੇਡ ਦੇ ਵਿੱਚ ਔਰ ਮਜੰਟਾ ਸ਼ੇਡ ਵਾਲਾ ਹਜੇ ਆਇਆ ਨਹੀਂ। ਇਹ ਦੋਨੋਂ ਕਲਰ ਆਪਣੇ ਕੋਲ ਆ ਚੁੱਕੇ ਆ। ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਜਾਣ, ਕਿਉਂਕਿ ਕਈ ਵਾਰੀ ਪਿਕਸ ਦੇ ਵਿੱਚ ਓਨਾ ਨਹੀਂ ਪਤਾ ਲੱਗਦਾ ਪ੍ਰੋਪਰ ਜਿਹੜਾ ਵੀਡੀਓ ਦੇ ਵਿੱਚ ਪਤਾ ਲੱਗਦਾ ਆ, ਤੇ ਇਸ ਕਰਕੇ ਤੁਹਾਨੂੰ ਵੀਡੀਓ ਬਣਾ ਕੇ ਆਪਾਂ ਦਿੰਨੇ ਆ। ਕਾਫੀ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਕਈ ਵਾਰ ਵੀਡੀਓ ਫੋਟੋ ਨਹੀਂ ਦੇਖੀ ਹੁੰਦੀ, ਫਿਰ ਉਹ ਕਹਿ ਦਿੰਦੇ, ਦੀਦੀ ਤੁਸੀਂ ਵੀਡੀਓ ਹੀ ਅਪਲੋਡ ਕਰ ਦਿੰਦੇ, ਅਸੀਂ ਤੁਹਾਡੀ ਵੀਡੀਓ ਦੇਖ ਲੈਂਦੇ, ਹਨਾ, ਕਿਉਂਕਿ ਵੀਡੀਓ ਦੇ ਵਿੱਚ ਪ੍ਰੋਪਰ ਐਗਜ਼ੈਕਟ ਜਿਹੜਾ ਸਾਰਾ ਪਤਾ ਲੱਗ ਜਾਂਦਾ ਫੈਬਰਿਕ ਬਾਰੇ। ਤੇ ਇਹ ਰਹੇਗਾ ਜੀ ਸ਼ਰਟ ਦਾ ਸਾਰਾ ਕੰਮ ਤੇ ਤੁਹਾਨੂੰ ਬਾਟਮ ਦਿਖਾ ਦਿੱਤੀ ਹੈ ਪਲੇਨ। ਇਹਦੇ ਵਿੱਚ ਦੇਖੋ ਦੋ ਸੂਟ ਰੈਡੀ ਹੋ ਕੇ ਆਏ ਆ, ਇੱਕ ਇਹ ਵਾਲਾ ਔਰ ਸੇਮ ਹੀ ਡਿਜ਼ਾਈਨ ਦੇ ਵਿੱਚ ਹੈ ਔਰ ਸੇਮ ਹੀ ਕਲਰ ਹੈ, ਠੀਕ ਹੈ ਜੀ। ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਕਲਰ ਤੁਹਾਨੂੰ ਦੱਸ ਦਿੱਤਾ ਵੀ ਕਲਰ ਤੁਸੀਂ ਕੋਈ ਮਰਜ਼ੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਆਪਾਂ ਸੇਮ ਕਲਰ ਵੀ ਤੁਹਾਨੂੰ ਕਰਵਾ ਕੇ ਦੇ ਸਕਦੇ ਹਾਂ। ਔਰ ਤੁਹਾਨੂੰ ਜਿਹੜੇ ਪਹਿਲਾਂ ਵੈਲਵਟ ਦੇ ਸੂਟ ਦਿਖਾਏ ਆ, ਉਹ ਬਹੁਤ ਹੀ ਸੋਹਣੇ ਸੂਟ ਆ, ਬਿਲਕੁਲ ਵੀ ਛੱਡਣ ਵਾਲੇ ਸੂਟ ਨਹੀਂ ਹੈਗੇ।
ਕਾਫੀ ਸਾਰੀਆਂ ਭੈਣਾਂ ਕਹਿੰਦੀਆਂ ਦੀਦੀ ਥੋੜੇ ਜਿਹੇ ਥੋੜੇ ਘੱਟ ਰੇਟ ਵਾਲੇ ਲੈ ਕੇ ਆਇਆ ਕਰੋ। ਕੋਸ਼ਿਸ਼ ਕੀਤੀ ਇਸ ਵਾਰ ਵੀ ਥੋੜਾ ਘੱਟ ਰੇਟ ਵਾਲੇ ਸੂਟ ਲੈ ਕੇ ਆਏ ਹਾਂ ਅਸੀਂ। ਅਗਰ ਤੁਹਾਨੂੰ ਪਸੰਦ ਆਏ, ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਜਾਇਓ। ਔਰ ਅਗਰ ਕੋਈ ਤੁਹਾਡੇ ਦਿਲ ਵਿੱਚ ਡਾਊਟ ਰਹਿ ਗਿਆ ਤਾਂ ਪਲੀਜ਼ ਮੈਨੂੰ WhatsApp ਤੇ ਤੁਸੀਂ ਵੌਇਸ ਮੈਸੇਜ ਭੇਜ ਸਕਦੇ ਹੋ। ਕਾਲ ਪਲੀਜ਼ ਉਦੋਂ ਕਰਿਆ ਕਰੋ ਜਦੋਂ ਕਾਫੀ ਕੁਝ ਜ਼ਿਆਦਾ ਕੁਝ ਅਰਜੈਂਟ ਹੁੰਦਾ, ਅਦਰਵਾਈਜ਼ ਪਲੀਜ਼ ਮੈਨੂੰ ਵੌਇਸ ਮੈਸੇਜ ਕਰ ਦਿਆ ਕਰੋ। ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ, ਮੈਂ ਜ਼ਰੂਰ ਰਿਪਲਾਈ ਕਰਦੀ ਹਾਂ। ਇਹ ਨਹੀਂ ਹੈਗਾ ਕਿ ਰਿਪਲਾਈ ਨਹੀਂ ਜਾਂਦਾ, ਰਿਪਲਾਈ ਸਭ ਨੂੰ ਜਾਂਦਾ, ਬਟ ਥੋੜਾ ਲੇਟ ਹੋ ਜਾਂਦਾ, ਠੀਕ ਹੈ ਜੀ। ਉਮੀਦ ਹੈ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਮੈਸੇਜ ਜ਼ਰੂਰ ਕਰਕੇ ਜਾਇਓ। ਇੱਕ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਿਓ, ਸਾਨੂੰ ਉਹਦੇ ਨਾਲ ਬਹੁਤ ਹੀ ਖੁਸ਼ੀ ਮਿਲਦੀ ਹੈ, ਬਹੁਤ ਹੀ ਪੋਜ਼ਿਟਿਵਿਟੀ ਮਿਲਦੀ ਹੈ। ਔਰ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗੀ, ਮੈਸੇਜ ਜਿਹੜਾ ਤੁਸੀਂ ਉਹਦੇ ਰਿਗਾਰਡਿੰਗ ਕਰਨਾ ਕਿ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਉਹ ਕਿਵੇਂ ਲੱਗੀ। ਹੋਪ ਕਿ ਤੁਹਾਨੂੰ ਕਲੈਕਸ਼ਨ ਵਧੀਆ ਹੀ ਲੱਗੀ ਹੋਣੀ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।